ਚੋਣਾਂ ਦੇ ਨਤੀਜਿਆਂ ਤੋਂ ਬਾਅਦ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪਾਰਟੀ ਦੀ ਜੋ ਹਾਰ ਹੋਈ ਹੈ ਸਿਰਫ ਇੱਕ ਸੀਟ ਅਸੀਂ ਜਿੱਤ ਸਕਿਆ ਮਠੰਡੇ ਦੀ ਔਰ ਬਾਕੀ ਸੀਟਾਂ ਦੇ ਪਾਰਟੀ ਨੂੰ ਬਹੁਤ ਘੱਟ ਵੋਟਾਂ ਵੀ ਪਈਆਂ ਔਰ ਨੋ ਸਿਜਨ ਖਾਰ ਅਸੀਂ ਮਹਿਸੂਸ ਕਰਦੇ ਹਾਂ ਕਿ ਪਾਰਟੀ ਦੀ ਹੋਈ ਹੈ ਉਹਦੇ ਕਾਰਨਾਂ ਦੀ ਜਾਂਚ ਕਰਨ ਲਈ ਕੱਲ ਨੂੰ ਪਾਰਟੀ ਪ੍ਰਧਾਨ ਸਾਹਿਬ ਨੇ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ ਔਰ ਉਸ ਕੋਰ ਕਮੇਟੀ ਦੀ ਮੀਟਿੰਗ ਵਿੱਚ ਪਾਰਟੀ ਦੇ ਉਹਨਾਂ ਕਾਰਨਾਂ ਦੀ ਸਾਰੀ ਜਾਂਚ ਹੈ ਜਿਹੜੀ ਉਹ ਕੀਤੀ ਜਾਊਗੀ ਕਿ ਉਹਦੇ ਕੀ ਕੀ ਕਾਰਨ ਰਹੇ ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਇਕੱਠ ਵੀ ਬਹੁਤ ਹੁੰਦੇ ਰਹੇ ਰੈਲੀਆਂ ਰੋਡ ਸ਼ੋਅ ਪਿੰਡਾਂ ਦੇ ਪ੍ਰੋਗਰਾਮਾਂ ਵਿੱਚ ਬਹੁਤ ਵੱਡੇ ਭਾਰੀ ਇਕੱਠ ਹੁੰਦੇ ਰਹੇ ਪਰ ਉਹ ਵੋਟਾਂ 'ਚ ਕਿਉਂ ਨਹੀਂ ਕਨਵਰਟ ਹੋ ਸਕੇ ਇਹ ਪਾਰਟੀ ਲਈ ਚਿੰਤਾ ਦਾ ਵਿਸ਼ਾ ਵੀ ਹੈ ਸੂਚ ਦੇ ਤਹਿਤ ਕੱਲ ਨੂੰ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਹੈ ਜਿੱਥੇ ਵਿਸਥਾਰਪਕ ਪੂਰਵਟੰਨ ਜਿਹੜੀ ਹੈ ਚਰਚਾ ਉਹ ਕੀਤੀ ਜਾਊਗੀ ਔਰ ਵੱਡੇ ਫੈਸਲੇ ਪਾਰਟੀ ਦੇ ਹਿੱਤ ਵਿੱਚ ਉਦੋਂ ਬਰ ਲਏ ਜਾਣਗੇ ਇਸ ਗੱਲ ਦੀ ਸੰਪੂਰਨ ਆਸ ਵੀ ਹੈ ਔਰ ਇਸ ਦੀ ਪੂਰੀ ਸੰਭਾਵਨਾ ਸੋ ਅੱਜ ਸੰਗਰੂਰ ਵਿਖੇ 71 ਹੋਏ ਆ ਸਾਰੇ ਇਹ ਗੱਲ ਦੱਸਣ ਲਈ ਪਾਰਟੀ ਨੂੰ ਵੀ ਅਕਾਲੀ ਵਰਕਰਾਂ ਨੂੰ ਵੀ ਔਰ ਸੰਗਤ ਨੂੰ ਵੀ ਕਿ ਜਿਹੜੇ ਲੋਕ ਪਾਰਟੀ ਦੇ ਵਿੱਚ ਰਹਿ ਕੇ ਭਾਵੇਂ ਸੋਣ ਤੇ ਕੋਈ ਬਹੁਤਾ ਅਸਰ ਨਹੀਂ ਸੀ ਹੁੰਣਾ ਉਹਨਾਂ ਚੀਜ਼ਾਂ ਦਾ ਵੀ ਕੋਈ ਨਤੀਜੇ ਬਦਲ ਜਾਣੇ ਸੀ ਜਾਂ ਕੋਈ ਵੋਟ ਬਹੁਤ ਵੱਧ ਘਟ ਪੈ ਜਾਣੀ ਸੀ ਪਰੰਤੂ ਜਿਹੜੇ ਏਡੇ ਏਡੇ ਰੁਤਬਿਆਂ ਦੇ ਰਹਿ ਕੇ ਲੋਕ ਕੋਈ ਸਰਪ੍ਰਸਤ ਨੇ ਕੋਈ ਕੋਰ ਕਮੇਟੀ ਦੇ ਮੈਂਬਰ ਨੇ ਉਹਨਾਂ ਨੇ ਸ਼ਰਿਆ ਆਮ ਸ਼ਰੋਮਣੀ ਅਕਾਲੀ ਦਲ ਦਾ ਵਿਰੋਧ ਕੀਤਾ ਔਰ ਇਹ ਕਿਹਾ ਕਿ ਕਿਸੇ ਵੀ ਕੀਮਤ ਤੇ ਵੋਟ ਅਕਾਲੀ ਦਲ ਨੂੰ ਨਹੀਂ ਪਾਉਣੀ ਹੋਰ ਜੇ ਕਿਸੇ ਕਿਸੇ ਨੂੰ ਪਾ ਦੋ ਉਹਨਾਂ ਦੀ ਗੱਲ ਹੈ ਜਿਹੜੀ ਉਹ ਵੀ ਮੈਂ ਸਮਝਦਾ ਪ੍ਰੈਸਰਾਹੀ ਵੀ ਵੀ ਪਾਰਟੀ ਕੋਲੇ ਪਹੁੰਚਣੀ ਚਾਹੀਦੀ ਹੈ ਔਰ ਕੱਲ ਨੂੰ ਕੋਰ ਕਮੇਟੀ ਦੀ ਮੀਟਿੰਗ ਵਿੱਚ ਵੀ ਅਸੀਂ ਇਹ ਗੱਲ ਹੈ ਜਿਹੜੀ ਸਾਰੇ ਤਿੰਨਾਂ ਜ਼ਿਲਾਂ ਦੇ ਆਗੂ ਔਰ ਵਰਕਰ ਸਾਹਿਬਾਨ ਵੱਲੋਂ ਹਲਕਾ ਅੰਚਾਰ ਸਾਹਿਬਾਨ ਵੱਲੋਂ ਜ਼िला ਪ੍ਰਧਾਨ ਸਾਹਿਬ ਨੂੰ ਉੱਥੇ ਰੱਖਾਂਗੇ ਸੋ ਅੱਜ ਅਸੀਂ ਇੱਕ ਲੈਟਰ ਤਿਆਰ ਕੀਤੀ ਹੈ ਪ੍ਰਧਾਨ ਸਾਹਿਬ ਦੇ ਨਾਂ ਤੇ ਜਿਹਦੇ ਵਿੱਚ ਸਾਰੇ ਸਾਡੇ ਹਲਕਾ ਇੰਚਾਰਜ ਸਾਹਿਬਾਨ ਨੇ ਸਹਿਮਤੀ ਦਿੱਤੀ ਹੈ ਜਿਨ੍ਹਾਂ ਚੋਂ ਤਕਰੀਬਨ ਸਾਰੇ ਹਾਜ਼ਰ ਨੇ ਰਾਹੀ ਸਾਹਿਬ ਦਸਤਖਤ ਕਰਕੇ ਗਏ ਨੇ ਔਰ ਸਦਾ ਕਲਵੰਨ ਸਿੰਘ ਉਹਨਾਂ ਨੇ ਮੈਨੂੰ ਟੈਲੀਫੋਨ ਤੇ ਸਹਿਮਤੀ ਪ੍ਰਗਟ ਕੀਤੀ ਹੈ ਕਿ ਅਸੀਂ ਸਾਰੇ ਇਹਦੇ ਨਾਲ ਸਹਿਮਤ ਹਾਂ ਜੋ ਵੀ ਇਹ ਪਾਰਟੀ ਦਾ ਵਿਰੋਧ ਜਾਂ ਪਾਰਟੀ ਵਿਰੋਧੀ ਕੰਮ ਕੀਤਾ ਗਿਆ ਚੋਣਾਂ ਦੌਰਾਨ ਉਹਨਾਂ ਤੇ ਜ਼ਰੂਰ ਕੋਈ ਨਾ ਕੋਈ ਪਾਰਟੀ ਨੂੰ ਫੈਸਲੇ ਲੈਣੇ ਚਾਹੀਦੇ ਨੇ ਤਾਂ ਕਿ ਕੋਈ ਵੱਡਾ ਆਗੂ ਹੋਵੇ ਭਾਵੇਂ ਛੋਟਾ ਹੋਵੇ ਕਿਸੇ ਨੂੰ ਵੀ ਹੱਕ ਨਹੀਂ ਹੈ ਕਿ ਪਾਰਟੀ ਦਾ ਵਿਰੋਧ ਕਰੇ ਸੋ ਇਸ ਇਸ ਭਾਵਨਾ ਨਾਲ ਅਸੀਂ ਸਾਰਾ ਜਿਹੜਾ ਹੈ ਇਹ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਆ ਸੋ ਕੱਲ ਨੂੰ ਅਸੀਂ ਉਹ ਚਿੱਠੀ ਹੈ ਜਿਹੜੀ ਸਾਰੀ ਸਾਰੇ ਹਲਕਾ ਇੰਚਾਰਜ ਸਾਰੇ ਸਾਡੇ ਪ੍ਰਧਾਨ ਸਾਹਿਬਾਨ ਨੇ ਸਾਰਿਆਂ ਨੂੰ ਚਿੱਠੀ ਤੇ ਦਸਖਤ ਕਰਕੇ ਸਾਨੂੰ ਦੇਪੇ ਨੇ ਉਹ ਚਿੱਠੀ ਅਸੀਂ ਕਾਨੂੰ ਪਾਰਟੀ ਪ੍ਰਧਾਨ ਸਾਹਿਬ ਨੂੰ ਅਗਲੀ ਕਰਾਂਗੇ ਸੋ ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਚੱਕੀਆ ਸੋ ਇਸ ਕਰਕੇ ਅਸੀਂ ਤੁਹਾਨੂੰ ਇਹ ਸਾਰੇ ਸੰਗਤ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਲੋਕ ਸਿਰਫ ਪਾਰਟੀ ਲਈ ਟਿਕਟ ਲੈਣੇ ਆਉਂਦੇ ਨੇ 15 ਦਿਨ ਪਹਿਲਾਂ ਆਏ ਟਿਕਟ ਨਹੀਂ ਮਿਲਿਆ ਟਿਕਟ ਮਿਲਣ ਤੋਂ ਬਾਅਦ ਫਿਰ ਜਦ ਦੀ ਆਪਾਂ ਵਿਰੋਧ ਕਰਨਾ ਸ਼ੁਰੂ ਕਰਤਾ ਜੇ ਟਿਕਟ ਮਿਲ ਜਾਂਦਾ ਫਿਰ ਪਾਰਟੀ ਵੀ ਠੀਕ ਸੀ ਪਾਰਟੀ ਪ੍ਰਧਾਨ ਵੀ ਠੀਕ ਸੀ ਜੇ ਟਿਕਟ ਨਹੀਂ ਮਿਲਿਆ ਤਾਂ ਫਿਰ ਸਾਰਾ ਕੁਝ ਹੀ ਗਲਤ ਹੋ ਗਿਆ ਸੋ ਇਹ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਪਾਰਟੀ 'ਚ ਮੇਰਾ ਖਿਆਲ ਹੈ ਕਿਤੇ ਵੀ ਐਕਸੈਪਟੇਬਲ ਨਹੀਂ ਹੋ ਸਕਦਾ ਭਾਵੇਂ ਹਾਰ ਦੇ ਕਾਰਨ ਹੋਰ ਨੇ ਹੋਰ ਬਹੁਤ ਗੱਲਾਂ ਨੇ ਕਿਤੇ ਨਾ ਕਿਤੇ ਪਾਰਟੀ ਦੀਆਂ ਨੀਤੀਆਂ 'ਚ ਘਾਟ ਰਹੀ ਹੋਊਗੀ ਏਜੰਡੇ 'ਚ ਘਾਟ ਰਹੀਆਂ ਹੋ ਇਹ ਹੀ ਹੋਊਗੀ ਔਰ ਇਹ ਵੀ ਇੱਕ ਸਿੱਖੇ ਪੰਜਾਬ ਦੇ ਲੋਕ ਦੋ ਹਿੱਸਿਆਂ 'ਚ ਵੰਡੇ ਗਏ ਇੱਕ ਹਿੱਸਾ ਉਹ ਸੀ ਜਿਹੜਾ ਇੰਡੀਆ ਨਾਲ ਖੜਾ ਸੀ ਇੱਕ ਹਿੱਸਾ ਉਹ ਸੀ ਜਿਹੜਾ ਮੋਦੀ ਸਾਹਿਬ ਨੂੰ ਕਿਸੇ ਵੀ ਕੀਮਤ 'ਤੇ ਦੇਸ਼ ਦਾ ਪ੍ਰਧਾਨ ਮੰਤਰੀ ਦੇਖਣਾ ਨਹੀਂ ਚਾਹੁੰਦਾ ਪੰਜਾਬ ਉਨਾ ਮੁੱਦਿਆਂ ਨੂੰ ਮੁਕਰਾ ਕੇ ਦੋ ਪੱਖ ਬਣ ਗਏ ਪਰ ਉਹਨਾਂ ਦੋਨਾਂ ਪੱਖਾਂ 'ਚ ਹੀ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਹਰਾਉਣ ਵਾਲਿਆਂ ਨੂੰ ਵੋਟ ਪਾਉਣੀ ਹੈ ਕਿ ਚਿਤਾਉਣ ਵਾਲਿਆਂ ਨੂੰ ਵੋਟ ਪਾਉਣੀ ਹੈ ਔਰ ਅਸੀਂ ਸ਼੍ਰੋਮਣੀ ਅਕਾਲੀ ਦਲ ਸ਼ਾਇਦ ਭਾਵੇਂ ਅਸੀਂ ਭਾਜਪਾ ਨੂੰ ਨਖੇੜਾ ਕਰਕੇ ਨਰੋਲ ਰੂਪ ਵਿੱਚ ਛੱਡ ਕੇ ਉਹਨਾਂ ਨੂੰ ਸ਼ਰਤਾਂ ਦੇ ਆਧਾਰ 'ਤੇ ਛੱਡ ਕੇ ਆਏ ਸੀ ਪਰ ਲੋਕਾਂ 'ਚ ਕਿਤੇ ਨਾ ਕਿਤੇ ਭਾਵਨਾ ਸੀ ਤੋੜਨ 'ਚ ਕਾਮਯਾਬ ਨਹੀਂ ਹੋ ਸਕੇ ਕਿ ਅਸੀਂ ਇੰਡੀਆ ਨਾਲ ਨਹੀਂ ਜਾਵਾਂਗੇ ਇਹ ਅਸੀਂ ਕਿੱਧਰ ਜਾਵਾਂਗੇ ਇਸ ਗੱਲ ਦੀ ਘਾਟ ਸਾਡੀ ਰਹੀ ਹੈ ਵੀ ਇੱਕ ਕਾਰਨ ਬਣਿਆ ਸਾਡੀ ਹਾਰ ਦਾ ਪਰ ਆਗੂਆਂ ਦਾ ਵਿਰੋਧ ਕਰਨਾ ਆ ساری ਟੀਮ ਬੈਠੀ ਹੈ ਅਕਾਲੀ ਦਲ ਦੀ ਇਹਨਾਂ ਨੇ ਤੰਦੇਹੀ ਨਾਲ ਦਿਨ ਰਾਤ ਇਹ ਕਰਕੇ ਵਰਕਰਾਂ ਨੇ ਕੰਮ ਕੀਤਾ ਔਰ ਪੂਰੀ ਤੰਦੇਹੀ ਨਾਲ ਕੀਤਾ ਕੋਈ ਗਰਮੀ ਦੇ ਮੌਸਮ ਵਿੱਚ ਕੋਈ ਦੁਪਹਿਰਾਂ ਨਹੀਂ ਦੇਖਿਆ ਕੋਈ ਰਾਤ ਨਹੀਂ ਦੇਖੀ ਕੋਈ ਦਿਨ ਨਹੀਂ ਦੇਖਿਆ ਸੋ ਇਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ساری ਟੀਮ ਦਾ ਸ਼ਰਮਣੀ ਅਕਾਲੀ ਦਲ ਦੀ ਤੇ ਤਿੰਨਾਂ ਜ਼ਿਲ੍ਹਿਆਂ ਦੀ ਦਾ ਧੰਨਵਾਦ ਕਿ ਤੁਸੀਂ ਬੜੀ ਤਾਂ ਦੇ ਹੀ ਨਾ ਕੰਮ ਕੀਤਾ ਵੋਟਾਂ ਘੱਟ ਪਈਆਂ ਉਹ ਖੜੇ ਮੱਥੇ ਪ੍ਰਵਾਨ ਨਾ ਸੰਗਤ ਦਾ ਫਤਵਾ ਪਰ ਜਿਹੜੇ ਆਗੂਆਂ ਨੇ ਵੱਡੇ ਰਤਬੇ ਹਰ ਰਹਿ ਕੇ ਪਾਰਟੀ ਦਾ ਵਿਰੋਧ ਕੀਤਾ ਉਹਨਾਂ ਤੇ ਜਰੂਰ ਕੋਈ ਨਾ ਕੋਈ ਪਾਰਟੀ ਨੂੰ ਫੈਸਲਾ ਲੈਣਾ ਚਾਹੀਦਾ ਤਾਂ ਕਿ ਅੱਗੇ ਤੋਂ ਕੋਈ ਵੀ ਵੱਡਾ ਵੱਡਾ ਹੋਵੇ ਬੰਦਾ ਭਾਵੇਂ ਛੋਟਾ ਹੋਵੇ ਪਾਰਟੀ ਦਾ ਵਿਰੋਧ ਕਰਨ ਦੀ ਜਰੂਰਤ ਨਾ ਕਰ ਸਕੇ ਇਹ ਬੇਨਤੀ ਤੁਹਾਡੇ ਚਰਨਾਂ ਅੱਗੇ ਅਸੀਂ ਰੱਖੀ ਹੈ ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਜੀ ਹੈ ਕੋਰਟਲ ਕੋਰਟ ਮੈਂ ਤੈਦ ਲਉ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰਕੇ ਸਾਡੀ ਬੇਨਤੀ ਸੁਣਨਾ ਹੈ ਔਰ ਇਹ ਸਾਰਾ ਪੱਖ ਹੈ ਜਿਹੜਾ ਤਲੁਕ ਕੋਰ ਕਮੇਟੀ ਦੀ ਮੀਟਿੰਗ ਦਿਖਾਂਗੇ ਸਾਰੇ ਤੁਹਾਨੂੰ ਪਤਾ ਹੀ ਹੈ ਪਾਰਟੀ ਦਾ ਸਰਪ੍ਰਸਤ ਕੌਣ ਹੈ ਇਸ ਨੂਜਲੇ ਵਿੱਚ ਕੌਣ ਕੋਰ ਕਮੇਟੀ ਦੇ ਮੈਂਬਰ ਨੇ ਤੁਹਾਨੂੰ ਵੀ ਪਤਾ ਹੀ ਹੈ ਦੱਸਣ ਨੂੰ ਕਿਹੜਾ ਕੋਈ ਭਲੇਖਾ ਤੁਹਾਨੂੰ ਸੁਖਦੇਵ ਸਿੰਘ ਢੀਂਡ ਸਾਹਿਬ ਬਰਮਿੰਦਰ ਸਿੰਘ ਢੀਂਡ ਸਾਹਿਬ ਪ੍ਰਕਾਸ਼ ਚੰਦ ਗਰਗ ਜੀ ਜਿਨ੍ਹਾਂ ਨੇ ਸ਼ਰਿਆਮ ਪਾਰਟੀ ਦਾ ਵਿਰੋਧ ਕੀਤਾ ਪਾਰਟੀ ਸਫਾਂ 'ਚ ਰਹਿ ਕੇ ਕੀਤਾ ਵੱਡੇ ਰੁਤਬਿਆਂ ਦੇ ਰਹਿ ਕੇ ਕੀਤਾ ਕੋਰ ਕਮੇਟੀ ਦੇ ਮੈਂਬਰ ਹੋਣ ਪਾਰਟੀ ਦੇ ਸਰਪ੍ਰਸਤ ਹੋਣ ਹੋਰ ਲੋਕ ਵਿਰੋਧ ਕਰਨ ਪਾਰਟੀ ਦਾ ਮੈਂ ਨਹੀਂ ਕਹਿੰਦਾ ਉਹਦੇ ਨਾਲ ਕੋਈ ਬਹੁਤ ਵੱਡਾ ਫਰਕ ਪੈ ਜਾਣਾ ਸੀ ਵੋਟਾਂ ਦਾ ਪਰ ਇੱਕ ਇੱਡੇ ਵੱਡੇ ਰੁਤਬਿਆਂ ਦੇ ਰਹਿ ਕੇ ਕਿਸੇ ਆਗੂ ਦਾ ਇਸ ਤਰ੍ਹਾਂ ਵਰਤਾਰਾ ਕਰਨਾ ਉਹ ਉਹਨੰਦਨ ਜੋਗਾ ਉਹਦੇ ਤੇ ਪਾਰਟੀ ਨੂੰ ਜ਼ਰੂਰ ਕੋਈ ਫੈਸਲਾ ਲੈਣਾ ਚਾਹੀਦਾ ਜੋ ਪਾਰਟੀ ਫੈਸਲਾ ਕਰੇ ਪਾਰਟੀ ਨੇ ਦੇਖਣਾ ਸੀ ਪਾਰਟੀ ਕੋਲੇ ਆਪਣਾ ਪੱਖ ਰੱਖ ਦੇਣਾ ਕਿ ਲੱਗਿਆ ਵੀ ਇਹਨਾਂ ਨੇ ਪਾਰਟੀ ਵਿਰੋਧੀ ਕਾਰਵਾਈਆਂ ਕੀਤੀਆਂ ਜੋ ਪਾਰਟੀ ਮਨਾਜ਼ਰ ਸਮਝਦੀ ਹੈ ਨਾ ਤੇ ਕਾਰਵਾਈ ਕਰੇ ਅਣਸ਼ਾਸ਼ਨੀ ਕਾਰਵਾਈ ਜੀ ਅਣਸ਼ਾਸ਼ਨੀ ਕਾਰਵਾਈ ਕੀਤੀ ਜਾਵੇ ਦੇਖੋ ਅਸੀਂ ਅਸੀਂ ਉਸ ਚੀਜ਼ ਤੇ ਵੀ ਚਿੰਤਾ ਪ੍ਰਗਟ ਕਰਦੇ ਹਾਂ ਪਾਰਟੀ ਬਹੁਤ ਥੱਲੇ ਗਈ ਹੈ ਪਾਰਟੀ ਦਾ ਨੁਕਸਾਨ ਹੋਇਆ 13% 13.5% ਸਾਨੂੰ ਵੋਟ ਪਈ ਹੈ ਚਿੰਤਾ ਦਾ ਵਿਸ਼ਾ ਉਹਦੇ ਤੇ ਵੀ ਮੰਤਨ ਹੋਣਗੇ ਵਿਚਾਰਨਾ ਹੋਣਗੇ ਪਰ ਮੈਂ ਇਸ ਗੱਲ ਦੇ ਅਸੀਂ ਉਹਦੇ ਕਾਰਨ ਕੋਈ ਵੀ ਹੋਣ ਉਹ ਲੱਭਾਂਗੇ ਉਹਨਾਂ ਤੇ ਹੱਲ ਵੀ ਕਰਾਂਗੇ ਤਵੀਲੀਆਂ ਵੀ ਹੋਣੇ ਚਾਹੀਦੀਆਂ ਉਸ ਢੰਗ ਨਾਲ ਪਾਰਟੀ ਦੀਆਂ ਨੀਤੀਆਂ 'ਚ ਪਰੰਤੂ ਇੱਕ ਐਡੇ ਵੱਡੇ ਰੁਤਬਿਆਂ ਦੇ ਆਗੂ ਲੋਕ ਪਾਰਟੀ ਦਾ ਵਿਰੋਧ ਕਰਨ ਸੋ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਨਾ ਜੀ ਸੋ ਇਹ ਇਸ ਤਰ੍ਹਾਂ ਥੋੜ੍ਹੀ ਪਾਰਟੀਆਂ ਚੱਲਦੀਆਂ ਹੁੰਦੀਆਂ ਨੇ ਕਿ ਜੇਕਰ ਸਾਡੇ ਅਨਕੂਲ ਕੋਈ ਗੱਲ ਹੋ ਗਈ ਫਿਰ ਤਾਂ ਅਸੀਂ ਪਾਰਟੀ ਦੇ ਵੱਡੇ ਰੁਤਬੇ ਵਾਲੇ ਲੋਕਾਂ ਤੇ ਜੇ ਸਾਡੇ ਕੋਈ ਖਿਲਾਫ ਗੱਲ ਹੋ ਗਈ ਜਾ ਟਿਕਟ ਨਹੀਂ ਮਿਲਿਆ ਤਾਂ ਫਿਰ ਅਸੀਂ ਵਿਰੋਧ ਕਰਾਂਗੇ ਇਹ ਚੀਜ਼ ਤਾਂ ਐਕਸੈਪਟੇਬਲ ਹੋਣੀ ਨਹੀਂ ਚਾਹੀਦੀ ਪਾਰਟੀ 'ਚ ਇਹ ਸਾਡੇ ਲਈ ਵੀ ਚਿੰਤਾ ਦਾ ਵਿਸ਼ਾ ਅਸੀਂ ਰੈਲੀਆਂ ਕੀਤੀਆਂ ਰੋਡ ਸ਼ੋਅ ਕੀਤੇ ਵੱਡੇ ਵੱਡੇ ਇਕੱਠ ਹੋਏ ਸਾਡੇ ਤੁਸੀਂ ਇੱਕੇ ਦਿਨ ਦੋ ਰੈਲੀਆਂ ਕੀਤਾ तकरीबन ਜੇ ਆਪਾਂ ਬਿਲਕੁਲ ਗੰਦਰਭਾਗ ਗੱਲ ਕਰੀਏ 10 ਤੋਂ 12-12 ਹਜ਼ਾਰ ਦੇ ਸਾਡੇ ਉਹਨਾਂ ਰੈਲੀਆਂ 'ਚ ਇਕੱਠ ਹੋਏ ਪਰ ਵੋਟਾਂ 'ਚ ਕਨਵਰਟ ਨਹੀਂ ਹੋਏ ਇਹ ਚਿੰਤਾ ਦਾ ਵਿਸ਼ਾ ਕਿਉਂ ਨਹੀਂ ਹੋਏ ਸੋ ਇਹ ਚੀਜ਼ ਤੇ ਜ਼ਰੂਰ ਅਸੀਂ ਪਾਰਟੀ ਵਿਚਾਰ ਬਟਾਂਦਰਾ ਕਰੂਗੀ ਕੱਲ ਨੂੰ ਕੋਰ ਕਮੇਟੀ 'ਚ ਕਰੂਗਾ ਉਸ ਤੋਂ ਬਾਅਦ ਵੀ ਇਹਦੇ ਤੇ ਮੰਤਨ ਹੋ ਕੇ ਵੱਡੀਆਂ ਵੱਡੇ ਫੈਸਲੇ ਪਾਰਟੀ ਨੂੰ ਲੈਣੇ ਪੈਣਗੇ ਲੈ ਜਦੋਂ ਸਾਨੂੰ ਨਹੀਂ ਪਈ ਜੀ ਕਿਸੇ ਨੂੰ ਕਨਵਰਟ ਹੋ ਗਈ ਆ ਸਾਨੂੰ ਤਾਂ ਸਾਡੇ ਦਾ ਸਾਰੇ ਇੱਕੋ ਜਿਹੇ ਨੇ ਸਾਡੇ ਦੀ ਤਾਂ ਸਾਡਾ ਮਸਲਾ ਤਾਂ ਹੈ ਵੀ ਸਾਨੂੰ ਕਿਉਂ ਨਹੀਂ ਪਈ ਅਸੀਂ ਉਹਦੇ ਤੇ ਮੰਥਨ ਕਰਨ ਦੀ ਲੋੜ ਆ ਸਾਨੂੰ ਮੈਂ ਕੋਰ ਕਮੇਟੀ ਦਾ ਮੈਂਬਰ ਆ ਜੀ ਮੈਂ ਦਊਂਗਾ ਕੋਰ ਕਮੇਟੀ ਚ ਸਾਰਿਆਂ ਦੇ ਬਿਹਫ ਸਾਰਿਆਂ ਦੇ ਬਿਹਫ ਤੇ ਹਾਂ ਹਾਂ ਬਿਲਕੁਲ ਬਸ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ